ਭਾਰਤ ਦੇ ਵਿਦੇਸ਼ੀ ਮੁਦਰਾ ਭੰਡਾਰ ਵਿੱਚ ਇੱਕ ਦਸ਼ਮਲਵ ਜ਼ੀਰੋ ਤਿੰਨ ਬਿਲੀਅਨ ਡਾਲਰ ਦਾ ਵਾਧਾ, ਕੁੱਲ ਛੇ ਸੌ ਸਤਾਸੀ ਦਸ਼ਮਲਵ ਛੱਬੀ ਬਿਲੀਅਨ ਡਾਲਰ। ਅੰਮ੍ਰਿਤਪਾਲ ਦੀ ਪੈਰੋਲ ਦੀ ਬੇਨਤੀ ਰੱਦ, ਪੰਜਾਬ ਸਰਕਾਰ ਨੇ ਰਾਸ਼ਟਰੀ ਸੁਰੱਖਿਆ ਦਾ ਕੀਤਾ ਦਾਅਵਾ। ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪ ਗਾਇਬ ਮਾਮਲੇ ਵਿੱਚ ਜਾਂਚ ਰਿਪੋਰਟ ਦੇ ਗੰਭੀਰ ਦੋਸ਼ ਆਏ ਸਾਹਮਣੇ। ਸ਼੍ਰੋਮਣੀ ਕਮੇਟੀ ਵੱਲੋਂ ਐਫ ਆਰ ਆਈ ਰੱਦ ਕਰਨ ਦੀ ਮੰਗ ਅਤੇ ਸਰਕਾਰ ਦੀ ਦਖਲ ਅੰਦਾਜ਼ੀ ਦੀ ਕੀਤੀ ਨਿਖੇਧੀ। ਭਾਰਤ ਦੇ ਵਿਦੇਸ਼ੀ ਮੁਦਰਾ ਭੰਡਾਰਾਂ ਵਿੱਚ ਇਸ ਹਫ਼ਤੇ ਵੱਡਾ ਉਛਾਲ ਦੇਖਣ ਨੂੰ ਮਿਲਿਆ ਹੈ। ਨਵੇਂ ਡਾਟਾ ਅਨੁਸਾਰ ਦੇਸ਼ ਦਾ ਫੋਰੈਕਸ ਰਿਜ਼ਰਵ ਇੱਕ ਅਰਬ ਤਿੰਨ ਕਰੋੜ ਡਾਲਰ ਵੱਧ ਕੇ ਕੁੱਲ ਛੇ ਸੌ ਸਤਾਸੀ ਅਰਬ ਬਹੱਤਰ ਕਰੋੜ ਡਾਲਰ ਤੱਕ ਪਹੁੰਚ ਗਿਆ ਹੈ। ਅਰਥ ਵਿਵਸਥਾ ਦੇ ਮਾਹਿਰ ਇਸ ਨੂੰ ਇੱਕ ਸਕਾਰਾਤਮਕ ਸੰਕੇਤ ਮੰਨ ਰਹੇ ਹਨ, ਕਿਉਂਕਿ ਗਲੋਬਲ ਮਾਰਕੀਟ ਵਿੱਚ ਚੱਲ ਰਹੀ ਹਲਚਲ ਦੇ ਬਾਵਜੂਦ ਭਾਰਤ ਦੀ ਵਿੱਤੀ ਸਥਿਰਤਾ ਮਜ਼ਬੂਤ ਬਣੀ ਹੋਈ ਹੈ। ਮਾਹਿਰ ਕਹਿ ਰਹੇ ਨੇ ਕਿ ਫੋਰੈਕਸ ਰਿਜ਼ਰਵ ਦਾ ਇਸ ਤਰ੍ਹਾਂ ਵਧਣਾ ਦੇਸ਼ ਦੀ ਇੰਪੋਰਟ ਸਮਰੱਥਾ, ਰੁਪਈਏ ਦੀ ਸਥਿਰਤਾ ਅਤੇ ਅੰਤਰਰਾਸ਼ਟਰੀ ਵਪਾਰ ਤੇ ਸਿੱਧਾ ਅਸਰ ਪਾਉਂਦਾ ਹੈ। ਰਿਜ਼ਰਵ ਵਧਦੇ ਹੀ ਸਰਕਾਰ ਅਤੇ R B I ਦੋਵੇਂ ਨੂੰ ਨੀਤੀਆਂ ਬਣਾਉਣ ਵਿੱਚ ਹੋਰ ਭਰੋਸਾ ਮਿਲਦਾ ਹੈ। ਇਹ ਵੱਡਾ ਰਿਜ਼ਰਵ ਵਿਦੇਸ਼ੀ ਨਿਵੇਸ਼ਕਾਂ ਨੂੰ ਇਹ ਵਿਸ਼ਵਾਸ ਦਿੰਦਾ ਹੈ ਕਿ ਭਾਰਤ ਇੱਕ ਸਥਿਰ ਅਤੇ ਸੁਰੱਖਿਅਤ ਮਾਰਕੀਟ ਹੈ। ਇਸ ਰਿਪੋਰਟ ਤੋਂ ਬਾਅਦ ਸ਼ੇਅਰ ਮਾਰਕੀਟ ਵਿੱਚ ਵੀ ਹਲਕਾ ਸਕਾਰਾਤਮਕ ਰੁਝਾਨ ਦੇਖਣ ਨੂੰ ਮਿਲਿਆ ਅਤੇ ਅਰਥ ਸ਼ਾਸਤਰੀ ਕਹਿ ਰਹੇ ਹਨ ਕਿ ਜੇ ਰਿਜ਼ਰਵ ਇਸ ਗਤੀ ਨਾਲ ਵਧਦੇ ਰਹੇ ਤਾਂ ਅਗਲੇ ਮਹੀਨਿਆਂ ਵਿੱਚ ਰੁਪਈਏ ਦੀ ਸਥਿਤੀ ਹੋਰ ਮਜ਼ਬੂਤ ਹੋ ਸਕਦੀ ਹੈ। ਪੰਜਾਬ ਸਰਕਾਰ ਨੇ ਹਾਈ ਕੋਰਟ ਵਿੱਚ ਦਲੀਲ ਦਿੱਤੀ ਕਿ ਅੰਮ੍ਰਿਤਪਾਲ ਨੂੰ ਪੈਰੋਲ ਦੇਣਾ ਰਾਸ਼ਟਰੀ ਸੁਰੱਖਿਆ ਲਈ ਗੰਭੀਰ ਖਤਰਾ ਹੋ ਸਕਦਾ ਹੈ ਅਤੇ ਕਈ ਵੱਡੇ ਮਾਮਲਿਆਂ, ਜਿਵੇਂ ਕਿ ਕਿ ਸੰਭਵ ਹੱਤਿਆ ਦੇ ਯੋਜਨਾ ਦੇ ਇਲਜ਼ਾਮ ਦੇ ਆਧਾਰ ਤੇ ਉਹਨਾਂ ਦੀ ਪੈਰੋਲ ਮੰਗ ਨੂੰ ਸਪਸ਼ਟ ਤੌਰ ਤੇ ਰੱਦ ਕਰ ਦਿੱਤਾ ਹੈ। ਸਰਕਾਰ ਨੇ ਦਲੀਲ ਕੀਤੀ ਕਿ ਜੇ ਉਹ ਸੰਸਦ ਵਿੱਚ ਜਾਣਗੇ ਤਾਂ ਉਹ ਆਪਣੇ ਭਾਸ਼ਣਾਂ ਦੇ ਜ਼ਰੀਏ ਐਸੇ ਮਸਲਿਆਂ ਤੇ ਗੱਲ ਕਰ ਸਕਦੇ ਹਨ ਜੋ ਸੁਰੱਖਿਆ ਅਤੇ ਸ਼ਾਂਤੀ ਨੂੰ ਪ੍ਰਭਾਵਿਤ ਕਰ ਸਕਦੇ ਹਨ ਅਤੇ ਇਸ ਕਰਕੇ ਭਰਤੀ ਤੌਰ ਤੇ ਉਹਨਾਂ ਨੂੰ ਰੋਕਿਆ ਗਿਆ ਹੈ। ਹਾਈ ਕੋਰਟ ਨੇ ਵੀ ਇਸ ਗੱਲ ਤੇ ਸਪਸ਼ਟ ਕੀਤਾ ਕਿ ਸੰਸਦ ਦੇ ਅੰਦਰ ਕਿਸੇ ਬੰਦੀ ਜਾਂ ਡਿਟੇਨੀ ਦੀ ਮੌਜੂਦਗੀ ਨੂੰ ਲੈ ਕੇ ਅਦਾਲਤ ਕੋਲ ਸਿੱਧਾ ਹੱਕ ਨਹੀਂ ਹੈ ਅਤੇ ਅਗਲੀ ਸੁਣਵਾਈ ਹੋਣ ਤੱਕ ਮਾਮਲਾ ਮੁੜ ਦੇਖਿਆ ਜਾਵੇਗਾ। ਇਸ ਮਾਮਲੇ ਨੂੰ ਹੁਣ ਅਗਲੇ ਸੋਮਵਾਰ ਲਈ ਮੁੜ ਸੁਣਵਾਈ ਲਈ ਸੂਚਿਤ ਕੀਤਾ ਗਿਆ ਹੈ, ਜਿੱਥੇ ਹਾਈ ਕੋਰਟ ਹੋਰ ਦਲੀਲਾਂ ਦੀ ਬੁਨਿਆਦ ਤੇ ਫੈਸਲਾ ਲਏਗੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਗੁੰਮ ਸਰੂਪਾਂ ਦਾ ਸਭ ਤੋਂ ਵੱਡਾ ਮਸਲਾ, ਜਾਂਚ ਦੀ ਸੱਚਾਈ ਤੇ ਸੰਗਤ ਦੇ ਸਵਾਲ। ਪਿਆਰੇ ਦਰਸ਼ਕੋ, ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਗੱਲ ਕਰੀਏ, ਇਹ ਕੋਈ ਛੋਟਾ ਮਸਲਾ ਨਹੀਂ, ਸਿੱਧੇ ਤੌਰ ਤੇ ਸਿੱਖ ਭਾਵਨਾਵਾਂ ਨਾਲ ਜੁੜਿਆ ਹੋਇਆ ਹੈ। ਤਿੰਨ ਸੌ ਅਠਾਈ ਸਰੂਪ ਕਿੱਥੇ ਹਨ, ਇਹਦਾ ਕੋਈ ਪਤਾ ਨਹੀਂ ਚੱਲ ਰਿਹਾ। ਜੇ ਪਤਾ ਹੁੰਦਾ ਤਾਂ ਸ਼੍ਰੋਮਣੀ ਕਮੇਟੀ ਹੁਣ ਤੱਕ ਦੱਸ ਚੁੱਕੀ ਹੁੰਦੀ ਕਿ ਉਹ ਕਿੱਥੇ ਗਏ ਨੇ। ਸੱਚਾਈ ਇਹ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਪਾਈ ਕੇਵਲ ਰਾਮਸਰ ਦੀ ਪ੍ਰੈਸ ਵਿੱਚ ਮਰਿਆਦਾ ਅਨੁਸਾਰ ਹੁੰਦੀ ਹੈ, ਜਿੱਥੇ ਮਜ਼ਦੂਰ ਪਵਿੱਤਰਤਾ ਨਾਲ ਸੇਵਾ ਕਰਦੇ ਹਨ।
ਜਦੋਂ ਕੋਈ ਗੁਰਦੁਆਰਾ ਕਮੇਟੀ ਜਾਂ ਸਿੱਖ ਪਰਿਵਾਰ ਸਰੂਪ ਮੰਗਦਾ ਹੈ, ਤਾਂ ਸਾਰੀ ਪ੍ਰਕਿਰਿਆ ਮਰਿਆਦਾ ਅਨੁਸਾਰ ਹੁੰਦੀ ਹੈ: ਰਿਕਮੈਂਡੇਸ਼ਨ, ਜਾਂਚ, ਰਿਕਾਰਡ ਅਤੇ ਪੰਜ ਸਿੰਘਾਂ ਵੱਲੋਂ ਸਰੂਪ ਦੀ ਵਿਧੀਵਤ ਭੇਟ। ਤਾਂ ਫਿਰ ਇਹ ਸਵਾਲ ਵੱਡਾ ਹੈ, ਰਿਕਾਰਡ ਮੌਜੂਦ ਹੋਣ ਦੇ ਬਾਵਜੂਦ ਤਿੰਨ ਸੌ ਅਠਾਈ ਸਰੂਪ ਕਿਵੇਂ ਗਾਇਬ ਹੋਏ? ਇਸ ਦੇ ਪਿੱਛੇ ਲੰਬੀ ਕਹਾਣੀ ਹੈ। ਸਤਿੰਦਰ ਸਿੰਘ ਕੋਹਲੀ ਵੱਲੋਂ ਆਡਿਟ ਠੀਕ ਤਰ੍ਹਾਂ ਨਾ ਹੋਣਾ, ਬੇਧਿਆਨੀ, ਰਿਕਾਰਡ ਮਿਸਿੰਗ ਅਤੇ ਬਿਨਾਂ ਐਂਟਰੀ ਦੇ ਸਰੂਪ ਜਾਰੀ ਕਰਨਾ, ਇਹ ਸਾਰੀਆਂ ਗੱਲਾਂ ਜਾਂਚ ਦੌਰਾਨ ਸਾਹਮਣੇ ਆਈਆਂ। ਸੱਚ ਇਹ ਹੈ ਕਿ ਗੱਲ ਦੀ ਸ਼ੁਰੂਆਤ ਉਦੋਂ ਹੋਈ ਜਦੋਂ ਅਮੋਲਕ ਸਿੰਘ ਰਿਟਾਇਰਮੈਂਟ ਸਮੇਂ ਚਾਰਜ ਦਿੰਦਿਆਂ ਦੱਸਦਾ ਹੈ ਕਿ ਦੋ ਸੌ ਸਤਾਹਠ ਸਰੂਪ ਗਾਇਬ ਹਨ। ਵਿਰੋਧ ਵਧਿਆ, ਮਾਮਲਾ ਅਕਾਲ ਤਖਤ ਸਾਹਿਬ ਤੱਕ ਗਿਆ। ਗਿਆਨੀ ਹਰਪ੍ਰੀਤ ਸਿੰਘ ਨੇ ਜਾਂਚ ਕਮੇਟੀ ਬਣਾਈ। ਜਾਂਚ ਵਿੱਚ ਖੁਲਾਸਾ ਹੋਇਆ ਕਿ ਦੋ ਸੌ ਸਤਾਹਠ ਸਰੂਪ ਹੀ ਨਹੀਂ, ਸਗੋਂ ਤਿੰਨ ਸੌ ਅਠਾਈ ਸਰੂਪ ਗਾਇਬ ਹਨ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਕਿ ਗਿਣਤੀ ਪੂਰੀ ਕਰਨ ਲਈ ਵੱਧ ਕਾਗਜ਼ ਛਪਾ ਕੇ ਰਿਕਾਰਡ ਠੀਕ ਦਿਖਾਇਆ ਜਾਂਦਾ ਸੀ। ਕਈ ਵਾਰ ਅਹੁਦੇਦਾਰਾਂ ਦੀ ਪਰਚੀ ਆਉਂਦੀ ਸੀ ਅਤੇ ਬਿਨਾਂ ਰਿਕਾਰਡ ਦੇ ਸਰੂਪ ਜਾਰੀ ਕਰ ਦਿੱਤੇ ਜਾਂਦੇ ਸਨ। ਇਹ ਗੜਬੜ ਸਿੱਧਾ ਦਰਸਾਉਂਦੀ ਹੈ ਕਿ ਪ੍ਰਬੰਧ ਕਾਫੀ ਕਮਜ਼ੋਰ ਸੀ। ਜਾਂਚ ਤੋਂ ਬਾਅਦ ਵਿਭਾਗੀ ਕਾਰਵਾਈ ਤਾਂ ਕੀਤੀ ਗਈ, ਪਰ ਐਫ ਆਈ ਆਰ ਰੋਕ ਦਿੱਤੀ ਗਈ। ਡਾਕਟਰ ਰੂਪ ਸਿੰਘ ਸਮੇਤ ਸੋਲਾਂ ਬੰਦਿਆਂ ਤੇ ਧਾਰਾ ਦੋ ਸੌ ਪੰਤਾਲੀ, ਦੋ ਸੌ ਪੰਤਾਲੀ ਏ, ਚਾਰ ਸੌ ਨੌਂ, ਚਾਰ ਸੌ ਪੰਤਾਲੀ ਅਤੇ ਇੱਕ ਸੌ ਵੀਹ ਬੀ ਲੱਗੀਆਂ। ਇਹ ਬਹੁਤ ਗੰਭੀਰ ਮਾਮਲੇ ਹਨ। ਕੱਲ੍ਹ ਦੀ ਮੀਟਿੰਗ ਵਿੱਚ ਇਹ ਬਹੁਤ ਹੈਰਾਨੀਜਨਕ ਗੱਲ ਸਾਹਮਣੇ ਆਈ ਕਿ ਐਫ ਆਈ ਆਰ ਰੱਦ ਕਰਨ ਦੀ ਮੰਗ ਕੀਤੀ ਗਈ। ਧਾਮੀ ਸਾਹਿਬ ਨੇ ਇਸ ਨੂੰ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੱਸਿਆ ਅਤੇ ਧਾਰਮਿਕ ਮਾਮਲਿਆਂ ਵਿੱਚ ਦਖਲਅੰਦਾਜ਼ੀ ਕਰਾਰ ਦਿੱਤਾ। ਪਰ ਗੱਲ ਇੱਥੇ ਖਤਮ ਨਹੀਂ ਹੁੰਦੀ। ਹੋਰ ਵੀ ਮਾਮਲੇ ਸਾਹਮਣੇ ਆਏ। ਅਗਨ ਭੇਟ ਹੋਏ ਸਰੂਪਾਂ ਦਾ ਮਾਮਲਾ, ਰਿਕਾਰਡ ਦਾ ਗਾਇਬ ਹੋਣਾ ਅਤੇ ਜਥੇਬੰਦੀਆਂ ਵੱਲੋਂ ਲੰਬੀ ਲੜਾਈ। ਹੁਣ ਮਸਲਾ ਅਕਾਲ ਤਖਤ ਸਾਹਿਬ ਦੇ ਪਾਸ ਭੇਜਿਆ ਗਿਆ ਹੈ ਅਤੇ ਫੈਸਲਾ ਉੱਥੇ ਹੋਣਾ ਹੈ। ਸੰਗਤ ਦਾ ਸਿਰਫ ਇੱਕ ਹੀ ਸਵਾਲ ਹੈ, ਸਾਨੂੰ ਦੱਸਿਆ ਜਾਵੇ ਕਿ ਤਿੰਨ ਸੌ ਅਠਾਈ ਸਰੂਪ ਕਿੱਥੇ ਹਨ? ਕੌਣ ਲੈ ਗਿਆ? ਕਿਸ ਹਾਲਤ ਵਿੱਚ ਹਨ? ਕੀ ਉਹਨਾਂ ਦਾ ਸਤਿਕਾਰ, ਮਰਿਆਦਾ ਅਤੇ ਪਵਿੱਤਰਤਾ ਠੀਕ ਤਰ੍ਹਾਂ ਨਿਭਾਈ ਜਾ ਰਹੀ ਹੈ ਜਾਂ ਨਹੀਂ? ਇਹ ਸਵਾਲ ਅੱਜ ਵੀ ਖੜ੍ਹਾ ਹੈ ਅਤੇ ਸੰਗਤ ਇਸ ਦਾ ਸੱਚਾ ਜਵਾਬ ਚਾਹੁੰਦੀ ਹੈ।